ਤੁਹਾਡੇ ਪਰਿਵਾਰਕ ਮੈਂਬਰ ਗੁਰਜੀਤ ਕੌਰ ਜੀ ਮਰਨ ਉਪਰੰਤ ਵੀ ਦੋ ਜ਼ਿੰਦਗੀਆਂ ਨੂੰ ਰੁਸ਼ਨਾ ਗਏ, ਤੁਸੀਂ ਇਹਨਾਂ ਦੇ ਦਾਨ ਨੂੰ ਕਿਸ ਤਰ੍ਹਾਂ ਮੰਨਦੇ ਹੋ?
ਜਿਸ ਤਰ੍ਹਾਂ ਪਹਿਲਾਂ ਪ੍ਰਿੰਸ ਜੀ ਨੇ ਦੱਸਿਆ ਹੀ ਨੇਕੀ ਫਾਊਂਡੇਸ਼ਨ ਤੋਂ ਵੀ ਖੂਨਦਾਨ ਨੂੰ ਮਹਾਂਦਾਨ ਮੰਨਿਆ ਜਾਂਦਾ ਹੈ ਤੇ ਅੱਖਾਂ ਨੂੰ ਦਾਨ ਨੂੰ ਉਸ ਤੋਂ ਵੀ ਵੱਡਾ ਦਾਨ ਮੰਨਿਆ ਜਾਂਦਾ ਹੈ। ਵੀ ਇਹ ਜਿਵੇਂ ਕਈ ਬੰਦੇ ਯਾਰ ਬਿਲਕੁਲ ਅੱਖਾਂ ਤੋਂ ਅੰਨੇ ਹੁੰਦੇ ਨੇ, ਵੀ ਇਹ ਦੋ ਵੱਖ ਬੰਦਿਆਂ ਦੀ ਜ਼ਿੰਦਗੀ ਨੂੰ ਰੋਸ਼ਨੀ ਦੇਈ ਵੀ ਅੱਖਾਂ। ਇਹ ਸਾਡੇ ਭੂਆ ਜੀ ਸੀ ਗੁਰਜੀਤ ਕੌਰ ਜੀ, ਜੋ ਸਾਡੇ ਕੋਲ ਵਾਸੀ ਇੱਥੇ ਹੀ ਰਹਿੰਦੇ ਸਨ, ਤੇ ਇਸ ਨੂੰ ਮੈਂ ਇੱਕ ਵਧੀਆ ਉਪਰਾਲਾ ਮੰਨਦਾ ਜੀ।
ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਗੇ ਹੋਰ ਵੀ ਲੋਕ ਇਸ ਤਰ੍ਹਾਂ ਦੇ ਦਾਨ ਕਰਨ?
ਇਹ ਇੱਕ ਜਿਵੇਂ ਮੈਨੂੰ ਹੁਣੀ ਕਿਸੇ ਨੇ ਦੱਸਿਆ ਵੀ ਸ਼੍ਰੀਲੰਕਾ ਦੇ ਵਿੱਚ ਤਾਂ ਇਹ ਹੋਣਾ ਜ਼ਰੂਰੀ ਹੈ ਵੀ ਸਾਰਿਆਂ ਨੇ ਦਾਨ ਹੀ ਕਰਨੀ ਹੈ, ਇੱਕ ਵੇਵ ਬਣਨੀ ਚਾਹੀਦੀ ਹੈ। ਜਿਹੜੇ ਬੰਦਿਆਂ ਨੂੰ ਅੱਖਾਂ ਤੋਂ ਨਹੀਂ ਦਿਖਦਾ, ਉਹਨਾਂ ਨੇ ਜੇ ਦਾਨ ਕਰਨ ਤਾਂ ਦੋ ਬੰਦਿਆਂ ਦੀ ਅੱਗੇ ਜ਼ਿੰਦਗੀ ਰੁਸ਼ਨਾਈ ਜਾਂਦੀ ਹੈ। ਵੀ ਇਹ ਸਾਰੇ ਲੋਕਾਂ ਨੂੰ ਇੱਕ ਮੂਵਮੈਂਟ ਚਲਾਉਣੀ ਚਾਹੀਦੀ ਹੈ ਜੀ।
ਗੁਰਜੀਤ ਕੌਰ ਜੀ ਚੋਲਾ ਤਿਆਗ ਕੇ ਗਏ ਹਨ ਤੇ ਭਾਵੇਂ ਸਰੀਰਕ ਰੂਪ ਦੇ ਵਿੱਚ ਸਾਥੋਂ ਚਲੇ ਗਏ ਹਨ, ਪਰ ਉਹਨਾਂ ਨੇ ਇੱਕ ਅੱਖਾਂ ਦਾਨ, ਖੂਨਦਾਨ ਨੂੰ ਮਹਾਦਾਨ ਕਿਹਾ ਜਾਂਦਾ ਹੈ, ਪਰ ਅੱਖਾਂ ਦਾਨ ਉਸ ਤੋਂ ਵੀ ਵੱਡਾ ਦਾਨ ਹੈ। ਉਹ ਕਿਸ ਤਰ੍ਹਾਂ? ਕਈ ਐਸੇ ਵਿਅਕਤੀ ਇਸ ਸਮਾਜ ਦੇ ਵਿੱਚ ਹਨ ਜਿਹੜੇ ਜਨਮ ਤੋਂ ਹੀ ਨਾ ਤਾਂ ਆਪਣੇ ਆਪ ਨੂੰ ਦੇਖ ਪਾਏ ਹਨ, ਨਾ ਤੇ ਉਹਨਾਂ ਦੇ ਨਸੀਬ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਦੇਖਣਾ ਆਇਆ ਹੈ। ਤਾਂ ਇਸ ਤਿਉਹਾਰ ਨੂੰ ਕੋਈ ਵੀ ਰੰਗਲੀ ਦੁਨੀਆ ਨੂੰ ਦੇਖਣ ਤੋਂ ਅਸਮਰਥ ਹਨ, ਤਾਂ ਉਹਨਾਂ ਨੂੰ ਵੀ ਇੱਕ ਆਸ ਹੁੰਦੀ ਹੈ ਕਿ ਉਹ ਵੀ ਕਦੇ ਇਹ ਦੁਨੀਆ ਦੇਖ ਸਕਣਗੇ, ਕਿ ਉਹ ਆਪਣੇ ਮਾਤਾ ਪਿਤਾ ਨੂੰ ਦੇਖ ਸਕਣਗੇ, ਆਪਣੇ ਪਰਿਵਾਰ ਨੂੰ ਜਾਂ ਆਪਣੇ ਆਪ ਨੂੰ ਦੇਖ ਸਕਣਗੇ, ਤਾਂ ਉਹਨਾਂ ਦੀ ਆਸ ਹੁੰਦੀ ਹੈ। ਤਾਂ ਉਹਨਾਂ ਇਸ ਲਈ ਖੂਨਦਾਨ ਤੋਂ ਉੱਤੇ ਇਹਨੂੰ ਅੱਖਾਂ ਦਾਨ ਨੂੰ ਮਹਾਦਾਨ ਕਿਹਾ ਜਾਂਦਾ ਹੈ, ਕਿਉਂਕਿ ਅੱਜ ਮਾਤਾ ਗੁਰਜੀਤ ਕੌਰ ਜੀ ਵੀ ਜਾਂਦੇ ਹੋਏ ਅੱਖਾਂ ਡੋਨੇਟ ਕਰਕੇ ਗਏ ਹਨ ਅਤੇ ਕਿਸੇ ਨੂੰ ਦੋ ਜ਼ਿੰਦਗੀਆਂ ਨੂੰ ਇੱਕ ਚਾਨਣ ਦੇ ਕੇ ਗਏ ਹਨ। ਤੇ ਮੈਂ ਪਰਿਵਾਰ ਦਾ ਵੀ ਧੰਨਵਾਦ ਕਰਦਾ ਕਿ ਪਰਿਵਾਰ ਨੇ ਐਡਾ ਵੱਡਾ ਉਪਰਾਲਾ ਕੀਤਾ ਔਰ ਮਾਤਾ ਜੀ ਆਪਣੇ ਵਿੱਚ ਅੱਜ ਨਹੀਂ ਰਹੇ ਹਨ ਸਰੀਰਕ ਤੌਰ ਦੇ ਉੱਤੇ, ਪਰ ਰਹਿੰਦੀ ਦੁਨੀਆ ਤੱਕ ਉਹ ਰਹਿਣਗੇ ਕਿ ਦੋ ਜੋਤੀਆਂ ਦੇ ਰੂਪ ਦੇ ਵਿੱਚ, ਦੋ ਹਨੇਰੀ ਜ਼ਿੰਦਗੀ ਨੂੰ ਉਜਾਲਾ ਦੇਣ ਲਈ। ਸਾਰੇ ਪਰਿਵਾਰ ਦਾ ਧੰਨਵਾਦ।
मेरा नाम डॉक्टर दीपिका यादव है। मैं यहाँ पे शंकराय हॉस्पिटल की तरफ से आई हूँ। नेकी फाउंडेशन ने हमें यहाँ बुलाया है कॉर्निया दान के लिए, जिसको हम पुतली का दान भी कहते हैं। जैसे कि आप सब जानते हैं, वो एक बहुत बड़ा दान है। पुतली एक इंसान की तभी बदली जा सकती है जब दूसरा कोई इंसान उसे दान करेगा, जो कि सिर्फ डेथ होने पर ही दान हो सकती है। तो आज नेकी फाउंडेशन की तरफ से इनकी बहुत ज़्यादा सहयोग की वजह से हम पुतली दान एक पेशेंट ने करा है। फैमिली को समझाना एक बहुत बड़ा काम होता है इसमें, इनका बहुत बड़ा योगदान है इसमें। एंड हम और भी सबको कहेंगे कि प्लीज़ आप जैसे नेत्र दान सबसे बड़ा दान है, तो आप बाकी सबको भी इसकी नॉलेज दें और लोगों को समझाएं कि ऐसा किया जाए। Thank you.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।